ਇੱਕ ਤਾਂ ਸਰੀ ਦਾ ਜਿਹੜਾ ਵੁੱਡਲੈਂਡ ਪਾਰਕ ਐਲੀਮੈਂਟਰੀ ਸਕੂਲ ਆ, ਉਹ ਹਾਲੇ ਬੰਦ ਰਹੇਗਾ। ਅਮ ਸਰੀ ਦੇ ਵੁੱਡਲੈਂਡ ਪਾਰਕ ਐਲੀਮੈਂਟਰੀ ਸਕੂਲ ਦੇ ਮਾਪੇ, ਅ, ਵਿਦਿਆਰਥੀ, ਵਿਦਿਆਰਥੀਆਂ ਦੇ ਮਾਪੇ ਇਹ ਗੱਲ ਨੋਟ ਕਰ ਲੈਣ ਕਿ ਹੋ ਸਕਦਾ ਕਿ ਹਾਲੇ ਕਈ ਦਿਨ ਲੰਘ ਲੱਗ ਜਾਣ, ਅ, ਵਿਦਿਆਰਥੀ ਉੱਥੇ ਪੜ੍ਹ ਨਹੀਂ ਸਕਣਗੇ। ਅੱਗ ਲੱਗਣ ਕਰਕੇ ਹੋਏ ਨੁਕਸਾਨ ਦੀ ਮੁਰੰਮਤ ਹੋ ਰਹੀ ਹੈ, ਪਰ ਫਾਇਰ ਡਿਪਾਰਟਮੈਂਟ ਨੇ ਵੀ ਤੇ ਪੁਲਿਸ ਨੇ ਵੀ ਦੱਸਿਆ ਕਿ ਇਹ ਅੱਗ ਸ਼ੱਕੀ ਪ੍ਰਤੀਤ ਨਹੀਂ ਹੁੰਦੀ। ਅ, ਬਾਕੀ ਪ੍ਰੀਮੀਅਰ ਡੇਵਿਡ ਈਬੀ ਅੱਜ ਸਰੀ ਦੇ ਬਿਜ਼ਨਸ ਕਮਿਊਨਿਟੀ ਨੂੰ ਮਿਲ ਰਹੇ ਹਨ, ਪਰ ਮਿਲ ਰਹੇ ਨੇ ਵੈਂਕੂਵਰ ਦੇ ਵਿੱਚ। Extortion ਦੇ ਬਾਰੇ ਚ ਗੱਲਬਾਤ ਹੋਵੇਗੀ। ਅ, ਪਹਿਲਾਂ ਉਮੀਦ ਰੱਖੀ ਜਾ ਰਹੀ ਸੀ ਕਿ ਜੇ ਉਹਨਾਂ ਨੇ ਸਰੀ ਦੀਆਂ ਐਕਸਟੋਰਸ਼ਨਸ ਤੇ ਸਰੀ ਦੇ ਬਿਜ਼ਨਸ ਕਮਿਊਨਿਟੀ ਨੂੰ ਮਿਲਣਾ ਤਾਂ ਫਿਰ ਉਹ ਸਰੀ ਦੇ ਵਿੱਚ ਹੀ ਮੀਟਿੰਗ ਹੋਏਗੀ, ਲੇਕਿਨ ਨਹੀਂ, ਉਹਨਾਂ ਨੂੰ ਵੈਂਕੂਵਰ ਦੇ ਵਿੱਚ ਰੱਖੀ ਹੈ ਇਹ ਮੀਟਿੰਗ। ਇਸ ਦੇ ਵੀ ਕੋਈ ਕਾਰਨ ਹੋਣਗੇ ਅਤੇ Extortion ਦੇ ਸੰਬੰਧ 'ਚ ਗੱਲਬਾਤ ਹੋਣੀ ਹੈ। ਉਹ ਨੈਸ਼ਨਲ ਪੱਧਰ ਦੇ ਉੱਤੇ ਪ੍ਰੀਮੀਅਰ ਇਸ ਸਮੱਸਿਆ ਦਾ ਧਿਆਨ ਖਿੱਚਣਾ ਚਾਹੁੰਦੇ ਹਨ ਔਰ ਸਰੀ ਦੇ ਵਿੱਚ ਜਿਹੜੀ ਗ੍ਰੀਨ ਟਿੰਬਰ ਦੇ ਵਿੱਚ ਪੁਲਿਸ ਦਾ ਹੈੱਡਕੁਆਟਰ ਹੈ, ਇੱਥੇ ਵੀ ਕਈ ਮਹੱਤਵਪੂਰਨ ਵਿਅਕਤੀਆਂ ਨੂੰ ਉਹ ਜਿਹੜੇ ਕੌਮੀ ਪੱਧਰ ਦੇ ਪਰਸਨੈਲਿਟੀਜ਼ ਨੇ ਉਹਨਾਂ ਨੂੰ ਸੱਦ ਰਹੇ ਹਨ। ਅ, ਉਸ ਦੇ ਬਾਰੇ ਹਾਲੇ ਠਹਿਰ ਕੇ ਜਾਣਕਾਰੀ ਆਏਗੀ। ਅ, ਬਾਕੀ ਵੈਂਕੂਵਰ ਆਈਲੈਂਡ ਦੇ ਉੱਤੇ ਅ, ਜਿਹੜੀ ਇੱਕ ਮਰੀਨਾ ਤੇ ਖੜੀਆਂ ਤਿੰਨ ਕਿਸ਼ਤੀਆਂ ਨੂੰ ਅੱਗ ਲੱਗ ਗਈ ਸੀ ਔਰ ਇਹ ਕਿਸ਼ਤੀਆਂ ਜਿਹੜੀਆਂ ਨੇ ਸੜ ਕੇ ਸੁਆਹ ਹੋ ਗਈਆਂ। ਫਾਈਬਰ ਗਲਾਸ ਦੀਆਂ ਕਿਸ਼ਤੀਆਂ ਸਨ ਤੇ ਇਹਨਾਂ ਦੀਆਂ ਟੈਂਕੀਆਂ ਦੇ ਵਿੱਚ ਡੀਜ਼ਲ ਕਾਫੀ ਸੀ। ਅੱਗ ਤੇ ਕਾਬੂ ਪਾਉਣਾ ਮੁਸ਼ਕਲ ਹੋ ਗਿਆ। ਮਿਲੀਅਨਸ ਐਂਡ ਮਿਲੀਅਨਸ ਡਾਲਰ ਦਾ ਨੁਕਸਾਨ ਹੋ ਗਿਆ ਹੈ। ਅ, ਇਹ ਅੱਗ ਕਿਵੇਂ ਲੱਗੀ ਹੈ, ਇਸ ਦਾ ਹਾਲੇ ਪਤਾ ਨਹੀਂ ਲੱਗ ਸਕਿਆ। ਇਸ ਤੋਂ ਪਹਿਲਾਂ ਵੀ ਅਮਰੀਕਨ ਮਰੀਨਾ ਦੇ ਉੱਤੇ ਇੱਕ ਅੱਗ ਲੱਗਣ ਦੀ ਘਟਨਾ ਦੀ ਵੀ ਚਰਚਾ ਹੋਈ ਸੀ। ਸੋ ਇਹ ਵੈਂਕੂਵਰ ਆਈਲੈਂਡ ਦੇ ਉੱਤੇ ਤਿੰਨ ਕਿਸ਼ਤੀਆਂ ਸੜ ਗਈਆਂ ਹਨ। ਅੱਜ ਕੈਨੇਡਾ ਦੇ ਅਮ, ਪਾਰਲੀਮੈਂਟ ਦੇ ਵਿੱਚ ਸਾਬਕਾ ਪ੍ਰਾਈਮ ਮਿਨਿਸਟਰ ਸਟੀਫਨ ਹਾਰਪਰ ਦੇ ਪੋਰਟਰੇਟ ਦੀ ਘੁੰਡ ਚੁਕਾਈ ਹੋਵੇਗੀ। ਅ, ਸਟੀਫਨ ਹਾਰਪਰ ਹੋਰਾਂ ਦੀ ਇੱਕ ਪੋਰਟਰੇਟ ਬਣਾਇਆ ਗਿਆ ਹੈ। ਅ, ਪ੍ਰਧਾਨ ਮੰਤਰੀ ਮਾਰਕ ਕਾਰਨੀ ਉਹਨਾਂ ਦੀ ਤਾਰੀਫ ਕਰਨਗੇ ਅਤੇ ਅਨਵੇਲਿੰਗ ਸੈਰੇਮਨੀ ਦੇ ਵਿੱਚ ਹਿੱਸਾ ਲੈਣਗੇ। ਇਹ ਉਦਘਾਟਨ ਉਹਨਾਂ ਦੀ ਪਹਿਲੀ ਕੰਜ਼ਰਵੇਟਿਵ ਸਰਕਾਰ ਦੀ ਚੋਣ ਦੀ ਜਿੱਤ ਦੀ ਵੀਹਵੀਂ ਵਰ੍ਹੇਗੰਢ ਤੋਂ ਪਹਿਲਾਂ ਹੋ ਰਿਹਾ ਇੱਕ ਸਮਾਗਮ ਹੈ। ਅ, ਇਸ ਦੇ ਵਿੱਚ ਅ, ਦੁਪਹਿਰ ਦੇ ਟਾਈਮ, ਆਟਵਾ ਦੇ ਦੁਪਹਿਰ ਦੇ ਟਾਈਮ ਡਾਊਨਟਾਊਨ ਵਿੱਚ ਸਥਿਤ ਸਰ ਜੌਨ ਏ ਮੈਕਡੋਨਲਡ ਬਿਲਡਿੰਗ ਵਿਖੇ ਅ, ਵੀ ਇੱਕ ਜਸ਼ਨ ਹੋਣਾ ਹੈ। ਕੈਨੇਡਾ ਦੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਕੁੱਲ ਚੌਵੀ ਵਿਅਕਤੀਆਂ ਨੇ ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲਿਆ ਤੇ ਹਾਲਾਂਕਿ ਸੰਸਾਰ ਦੇ ਇਸ ਹਿੱਸੇ 'ਚ ਸਿਰਫ ਇੱਕੀ ਤਸਵੀਰਾਂ ਹੀ ਮੌਜੂਦ ਨੇ ਕਿਉਂਕਿ ਇਹ ਸੰਗ੍ਰਹਿ ਹੌਲੀ-ਹੌਲੀ ਵੱਧਦਾ ਹੈ। ਇਸ ਸੰਗ੍ਰਹਿ ਦੇ ਵਿੱਚ ਆਖਰੀ ਵਾਰ ਕੈਨੇਡਾ ਦੇ ਇੱਕੀਵੇਂ ਪ੍ਰਧਾਨ ਮੰਤਰੀ ਪਾਲ ਮਾਰਟਨ ਦੀ ਤਸਵੀਰ ਵੀਹ ਸੌ ਪੰਦਰਾਂ ਦੇ ਵਿੱਚ ਸ਼ਾਮਲ ਕੀਤੀ ਗਈ ਸੀ। ਹੁਣ ਤੱਕ ਤਿੰਨ ਸਾਬਕਾ ਤੇ ਮੌਜੂਦਾ ਪ੍ਰਧਾਨ ਮੰਤਰੀਆਂ ਦੀਆਂ ਤਸਵੀਰਾਂ ਇਸ ਕੰਧ ਤੇ ਲਟਕਣੀਆਂ ਬਾਕੀ ਨੇ। ਇਹ ਰਵਾਇਤ ਹੈ ਕਿ ਤਸਵੀਰ ਆਮ ਤੌਰ ਦੇ ਉੱਤੇ ਅਹੁਦਾ ਛੱਡਣ ਦੇ ਕੁਝ ਸਮਾਂ ਬਾਅਦ ਫਿਰ ਪੋਰਟਰੇਟ ਬਣਾਇਆ ਜਾਂਦਾ ਹੈ ਤੇ ਉਹ ਫਿਰ ਪੋਰਟਰੇਟ ਆਮ ਤੌਰ ਤੇ ਲਮਕਦਾ ਹੈ। ਅੱਜ ਹੋਣ ਵਾਲੇ ਇਸ ਉਦਘਾਟਨ ਤੋਂ ਬਾਅਦ ਸਟੀਫਨ ਹਾਰਪਰ ਦੇ ਪੋਰਟਰੇਟ ਦੀ ਬਾਈਵੀਂ ਤਸਵੀਰ ਦੇ ਵਜੋਂ ਇੱਕ ਜਿਹੜਾ ਇਸ ਦਾ ਹਿੱਸਾ ਹੋਵੇਗਾ। ਸਟੀਫਨ ਹਾਰਪਰ ਨੇ ਫਰਵਰੀ ਦੋ ਹਜ਼ਾਰ ਛੇ ਦੇ ਵਿੱਚ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕੀ ਸੀ ਅਤੇ ਨਵੰਬਰ ਵੀਹ ਸੌ ਪੰਦਰਾਂ ਤੱਕ ਇਸ ਅਹੁਦੇ ਤੇ ਰਹੇ ਸਨ। ਉਹਨਾਂ ਦਾ ਸਿਆਸੀ ਸਫ਼ਰ ਉਦੋਂ ਖਤਮ ਹੋਇਆ ਜਦੋਂ ਜਸਟਨ ਟਰੂਡੋ ਦੀ ਲਿਬਰਲ ਪਾਰਟੀ ਨੇ ਫੈਡਰਲ ਚੋਣਾਂ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਨੂੰ ਹਰਾਇਆ ਸੀ। ਦੋ ਹਜ਼ਾਰ ਛੇ ਦੇ ਵਿੱਚ ਸਟੀਫਨ ਹਾਰਪਰ ਪ੍ਰਧਾਨ ਮੰਤਰੀ ਬਣਦੇ ਨੇ। ਉਸ ਵਕਤ ਮਾਰਕ ਕਾਰਨੀ, ਜਿਹੜੇ ਕਿ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਸਨ, ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਰਿਸੈਸ਼ਨ ਛੋਟਾ ਜਿਹਾ ਇੱਕ ਆਇਆ ਸੀ ਤਾਂ ਉਦੋਂ ਸਟੀਫਨ ਹਾਰਪਰ ਲਈ ਕੰਮ ਕਰਦੇ ਸਨ ਮਾਰਕ ਕਾਰਨੀ। ਉਹਨਾਂ ਨੂੰ ਉਹਨਾਂ ਨੇ ਫਾਈਨੈਂਸ ਮਿਨਿਸਟਰ ਦਾ ਇਹ ਵੀ ਪਤਾ ਲੱਗ ਰਿਹਾ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਫਾਈਨੈਂਸ ਮਿਨਿਸਟਰ ਦਾ ਅਹੁਦਾ ਵੀ ਆਫਰ ਕੀਤਾ ਸੀ, ਲੇਕਿਨ ਉਹਨਾਂ ਨੇ ਸਵੀਕਾਰ ਨਾ ਕੀਤਾ। ਉਦੋਂ ਪੋਲੀਐਵ ਯੰਗ ਐਮਪੀ ਸਨ, ਉਹਨਾਂ ਨੂੰ ਉਹਨਾਂ ਨੇ ਆਫਰ ਨਹੀਂ ਸੀ ਕੀਤਾ। ਇਕਨੋਮਿਕਸ ਦੀ ਪੀ ਐਚ ਡੀ ਨੇ ਮਾਰਕ ਕਾਰਨੀ, ਹਾਰਵਰਡ ਦੇ ਪੜ੍ਹੇ ਹੋਏ ਨੇ। ਜਿਹੜੇ ਸਟੀਫਨ ਹਾਰਪਰ ਨੇ, ਉਹ ਇਕਨੋਮਿਕਸ ਦੀ ਮਾਸਟਰਸ ਦੀ ਡਿਗਰੀ ਉਹਨਾਂ ਕੋਲੇ। ਉਹ ਉਹਨਾਂ ਨੂੰ ਪਸੰਦ ਕਰਦੇ ਨੇ। ਹਲੇ ਵੀ ਸੋਰਸਸ ਦੱਸਦੇ ਨੇ ਕਿ ਉਹ ਮਿਲਦੇ ਗਿਲਦੇ ਰਹਿੰਦੇ ਹਨ ਅਤੇ ਕਈ ਨਸੀਹਤਾਂ ਵੀ ਉਹਨਾਂ ਨੂੰ ਦਿੰਦੇ ਰਹਿੰਦੇ ਹਨ। ਸੋ ਇਸ ਕਿਸਮ ਦੀ ਗੱਲਬਾਤ ਪਹਿਲਾਂ ਹੀ ਚੱਲਦੀ ਸੀ ਤੇ ਹੁਣ ਸਟੀਫਨ ਹਾਰਪਰ ਜਿਹੜੇ ਨੇ, ਅੱਜ ਉਹਨਾਂ ਦੀ ਤਸਵੀਰ ਜਿਹੜੀ ਆ ਉਹ ਅਨਵੇਲਿੰਗ ਹੋਵੇਗੀ, ਉਸ ਤੋਂ ਪਰਦਾ ਚੁੱਕਿਆ ਜਾਏਗਾ। ਮੈਟਰੋ ਵੈਂਕੂਵਰ ਦੇ ਲਗਭਗ ਪੰਜ ਹਜ਼ਾਰ ਬੱਸ ਡਰਾਈਵਰਾਂ ਅਤੇ ਟ੍ਰਾਂਜ਼ਿਟ ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨੇ ਕੋਸਟ ਮਾਊਂਟੇਨ ਬੱਸ ਕੰਪਨੀ ਨੇ ਨਵੇਂ ਕੰਟਰੈਕਟ ਲਈ ਗੱਲਬਾਤ ਸ਼ੁਰੂ ਕਰ ਦਿੱਤੀ ਹੈ। ਯੂਨੀਫਰ ਦੇ ਦੋ ਚੈਪਟਰ, ਜਿਹੜੇ ਕਿ ਸ਼ਟਲ ਆਪਰੇਟਰ ਤੇ ਮਕੈਨਿਕ ਅਤੇ ਹੋਰ ਕਰਮਚਾਰੀਆਂ ਦੀ ਨੁਮਾਇੰਦਗੀ ਕਰਦੇ ਨੇ, ਟਰਾਂਸਲਿੰਕ ਦੀ ਸਹਾਇਕ ਕੰਪਨੀ ਦੇ ਨਾਲ ਉਹ ਗੱਲਬਾਤ ਕਰਨਗੇ। ਇਹ ਗੱਲਬਾਤ ਦਾ ਮੁੱਖ ਫੋਕਸ ਜਿਹੜਾ ਹੋਏਗਾ, ਵਧੀਆ ਤਨਖਾਹ, ਸਿਹਤ ਦੇ ਜਿਹੜੇ ਬੈਨੀਫਿਟ ਨੇ, ਹੈਲਥ ਬੈਨੀਫਿਟਸ ਅਤੇ ਹੋਰ ਜਿਹੜੇ ਵਰਕ ਪਲੇਸ ਦੇ ਉੱਤੇ ਕੰਮ ਕਰਨ ਦੇ ਹਾਲਾਤ ਬਿਹਤਰ ਬਣਾਏ ਜਾਣ, ਇਸ ਕਿਸਮ ਦੀ ਗੱਲਬਾਤ ਉਹਨਾਂ ਨਾਲ ਹੋਣ ਵਾਲੀ ਹੈ। ਔਰ ਤੁਹਾਨੂੰ ਮੈਂ ਦੱਸ ਦਿਆਂ ਕਿ ਇੱਕ ਖਬਰ ਇਹ ਆ ਰਹੀ ਹੈ ਕਿ ਸਰੀ ਦੇ ਮੇਅਰ ਬ੍ਰੈਂਡਾ ਲੌਕ ਆਟਵਾ ਨੂੰ ਚੜ੍ਹ ਗਏ ਸਨ ਕੱਲ੍ਹ। ਉਹ ਆਟਵਾ 'ਚ ਨੇ। ਅ, ਮੇਅਰ ਬ੍ਰੈਂਡਾ ਲੌਕ ਉੱਥੇ ਵੱਖ-ਵੱਖ ਮੰਤਰੀਆਂ ਨੂੰ ਮਿਲ ਰਹੇ ਹਨ। ਅੱਜ ਸ਼ਾਇਦ ਉਹਨਾਂ ਦੀ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਹੈ ਔਰ ਦੱਸਣਾ ਚਾਹੁੰਦੇ ਨੇ ਸਿੱਧੇ ਤੌਰ ਤੇ ਕਿ ਮੈਂ ਸਰੀ ਤੋਂ ਆਈ ਹਾਂ, ਸਰੀ ਦੇ ਵਿੱਚ ਆਹ ਹਾਲਾਤ ਨੇ, ਲੋਕ ਇਹ ਕਹਿੰਦੇ ਨੇ, ਹੋ ਆ ਰਿਹਾ ਹੈ, ਪੁਲਿਸ ਕੀ ਕਰ ਰਹੀ ਹੈ ਤੇ ਸਾਨੂੰ ਕੀ ਚਾਹੀਦਾ ਹੈ। ਇਹ ਜਿਹੜੇ ਵੀਹ ਪੁਲਿਸ ਅਫਸਰ ਤੁਸੀਂ ਦਿੱਤੇ ਨੇ ਵੀਹ ਤੱਕ, ਅ, ਕੀ ਇਹ ਕਾਫੀ ਨੇ ਜਾਂ ਨਾ ਕਾਫੀ ਨੇ? ਇਹ ਵੀ ਅੱਜ ਪ੍ਰਧਾਨ ਮੰਤਰੀ ਨਾਲ ਉਹ ਗੱਲਬਾਤ ਕਰਨਗੇ। ਪ੍ਰਧਾਨ ਮੰਤਰੀ ਉਹਨਾਂ ਨੂੰ ਕੀ ਦਿੰਦੇ ਹਨ, ਉਹ ਕੀ ਲੈ ਕੇ ਆਉਂਦੇ ਨੇ, ਉਹਨਾਂ ਨਾਲ ਗੱਲਬਾਤ ਹੋਵੇਗੀ। ਪ੍ਰਧਾਨ ਮੰਤਰੀ ਨਾਲ ਹੋਣ ਮੁ- ਮੁਲਾਕਾਤ ਤੋਂ ਬਾਅਦ ਅ, ਮੇਅਰ ਬ੍ਰੈਂਡਾ ਲੌਕ ਨਾਲ ਆਪਾਂ ਗੱਲਬਾਤ ਕਰ ਸਕਾਂਗੇ। ਅ, ਇੱਥੇ ਆਉਣ ਤੋਂ ਪਹਿਲਾਂ ਹੀ ਅ, ਦੇਖਦੇ ਹਾਂ ਕਿ ਇਹ ਮੁਲਾਕਾਤ ਕਿੰਨੇ ਵਜੇ ਹੁੰਦੀ ਹੈ ਤੇ ਕਿੰਨੀ ਦੇਰ ਤੱਕ ਚੱਲਦੀ ਹੈ। ਪ੍ਰਧਾਨ ਮੰਤਰੀ ਨੇ ਟਾਈਮ ਉਹਨਾਂ ਨੂੰ ਦੇ ਦਿੱਤਾ ਹੈ। ਅ, ਕਹਿੰਦੇ ਕਿ ਮੁਲਾਕਾਤ ਹਲੇ ਹੋਣੀ ਬਾਕੀ ਹੈ। ਅ, ਹੋਰ ਮੈਂ ਤੁਹਾਨੂੰ ਜਿਹੜੀ ਪੰਜਾਬ ਤੋਂ ਖਬਰਾਂ ਆ ਰਹੀਆਂ ਨੇ, ਅ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅ, ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਜੇਲ੍ਹ ਚੋਂ ਰਿਹਾ ਕਰ ਦਿੱਤਾ ਗਿਆ ਹੈ ਔਰ ਉਹਨਾਂ ਨੇ ਦੋ ਸੌ ਚੌਵੀ ਦਿਨ ਕੈਦ ਕੱਟੀ ਹੈ ਔਰ ਅ, ਉਹਨਾਂ ਦੇ ਉੱਤੇ ਜਿਹੜਾ ਸੀ ਕਿ ਪੰਜ ਸੌ ਚਾਲੀ ਕਰੋੜ ਰੁਪਏ ਦੀ ਆਮਦਨ ਤੋਂ ਵੱਧ ਜਾਇਦਾਦ ਦੀ, ਮਨੀ ਲਾਂਡਰਿੰਗ ਦੀ ਕਈ ਕਿਸਮ ਦੇ ਦੋਸ਼ ਉੱਤੇ ਲੱਗੇ ਹੋਏ ਸੀ ਅਤੇ ਜਦੋਂ ਹੀ ਉਹ ਉੱਥੋਂ ਨਿਕਲੇ ਨੇ ਤਾਂ ਉਹਨਾਂ ਨੇ ਫਿਰ ਮੀਡੀਆ ਨੂੰ ਸੰਬੋਧਨ ਕਰਦਿਆਂ ਮੁੱਛਾਂ ਨੂੰ ਵੱਟ ਦਿੱਤਾ। ਤੁਹਾਨੂੰ ਪਤਾ ਹੀ ਵੀ ਉਹ ਥਾਪੀ ਮਾਰ ਕੇ ਵੀ ਗੱਲ ਕਰਦੇ ਆ। ਅ, ਉਹਨਾਂ ਨੇ ਕਈ ਕਿਸਮ ਦੀਆਂ ਗੱਲਾਂ ਕੀਤੀਆਂ ਨੇ। ਉਹ ਕਹਿੰਦੇ, ਮੈਂ ਤਾਂ ਬੈਂਗਣਾਂ ਦੀ ਤਰੀ ਪੀ ਆਇਆ, ਪਰ ਭਗਵੰਤ ਮਾਨ ਹੁਣ ਤਿਆਰ ਰਹੇ, ਇਹਦਾ ਕੀ ਬਣੇਗਾ? ਕੁਝ ਇਸ ਕਿਸਮ ਦੀਆਂ ਗੱਲਾਂ ਬਾਤਾਂ ਉਹਨਾਂ ਨੇ ਆਪਣੇ ਸਮਰਥਕਾਂ ਦੀ ਹਾਜ਼ਰੀ ਦੇ ਵਿੱਚ ਕੀਤੀਆਂ ਹਨ। ਅ, ਜੇਲ੍ਹ ਦੇ ਬਾਹਰ ਕਾਫੀ ਪੁਲਿਸ ਤਾਇਨਾਤ ਸੀ ਅਤੇ ਅ, ਗਨੀਵ ਕੌਰ ਮਜੀਠੀਆ ਅਤੇ ਹੋਰ ਉਹਨਾਂ ਦੇ ਜਿਹੜੇ ਸਪੋਰਟਰ ਸਨ, ਉਹਨਾਂ ਨੇ ਬੜਾ ਉਹਨਾਂ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ। ਤੇ ਮੈਂ ਰਿਹਾਈ ਤੋਂ ਪਹਿਲਾਂ ਹੀ ਮੋਹਾਲੀ ਦੀ ਇੱਕ ਅਦਾਲਤ ਵਿੱਚ ਇੱਕ ਦਿਲਚਸਪ ਕਾਨੂੰਨੀ ਲੜਾਈ ਨੂੰ ਵੇਖਣ ਲਈ ਅ, ਬਹੁਤ ਸਾਰੇ ਲੋਕ ਜਿਹੜੇ ਸਨ ਚਰਚਾ ਕਰਦੇ ਵੇਖੇ ਗਏ ਤੇ ਪੰਜਾਬ ਵਿਜੀਲੈਂਸ ਬਿਊਰੋ ਨੇ ਇੱਕ ਅਰਜ਼ੀ ਦਾਇਰ ਕਰਕੇ ਬਹੁਤ ਹੀ ਸਖਤ ਸ਼ਰਤਾਂ ਲਾਉਣ ਦੀ ਮੰਗ ਕੀਤੀ ਸੀ। ਸਰਕਾਰ ਨੇ ਮੰਗ ਕੀਤੀ ਕਿ ਮਜੀਠੀਆ ਨੂੰ ਪੰਜਾਬ ਵਿੱਚ ਰਹਿਣ ਤੋਂ ਰੋਕਿਆ ਜਾਏ ਅਤੇ ਸਿਰਫ ਪੇਸ਼ੀਆਂ ਲਈ ਹੀ ਸੂਬੇ ਦੇ ਵਿੱਚ ਆਉਣ ਦਿੱਤਾ ਜਾਏ। ਉਹਨਾਂ ਨੂੰ ਜਨਤਕ ਬਿਆਨਬਾਜ਼ੀ ਜਾਂ ਸੋਸ਼ਲ ਮੀਡੀਆ ਵਰਤਣ ਤੋਂ ਵੀ ਰੋਕਣ ਦੀ ਮੰਗ ਕੀਤੀ ਗਈ ਹੈ। ਮੋਹਾਲੀ ਦੀ ਅਦਾਲਤ ਨੇ ਸਰਕਾਰ ਦੀਆਂ ਇਹਨਾਂ ਮੰਗਾਂ ਨੂੰ ਖਾਰਜ ਕਰ ਦਿੱਤਾ ਹੈ। ਅਦਾਲਤ ਨੇ ਕਿਹਾ ਕਿਉਂਕਿ ਮਜੀਠੀਆ ਪੰਜਾਬ ਦੇ ਪੱਕੇ ਨਿਵਾਸੀ ਨੇ, ਇਸ ਲਈ ਉਹਨਾਂ ਦੇ ਸੂਬੇ ਵਿੱਚ ਆਉਣ ਤੇ ਰੋਕ ਨਹੀਂ ਲਾਈ ਜਾ ਸਕਦੀ। ਇਸ ਤੋਂ ਇਲਾਵਾ ਅਦਾਲਤ ਨੇ ਉਹਨਾਂ ਦੇ ਬੋਲਣ ਦੀ ਆਜ਼ਾਦੀ ਦੇ ਸੰਵਿਧਾਨ ਅਧਿਕਾਰ ਨੂੰ ਵੀ ਬਰਕਰਾਰ ਰੱਖਿਆ ਹੈ। ਅ, ਸੋ ਦੇਖਦੇ ਹਾਂ ਕਿ ਹੁਣ ਉਹ ਰਿਹਾ ਹੋਣ ਤੋਂ ਬਾਅਦ ਹੋਰ ਕੀ ਕੀ ਕਰਦੇ ਨੇ। ਉਧਰ ਐਬਸਫੋਰਡ ਦੇ ਵਿੱਚ ਵੀ ਇੱਕ ਹੋਰ ਸ਼ੂਟਿੰਗ ਹੋਈ ਹੈ। ਪੁਲਿਸ ਨੇ ਦੱਸਿਆ ਹੈ ਕਿ ਗੋਲੀ ਜਿਹੜੀ ਚੱਲੀ ਹੈ ਐਬਸਫੋਰਡ ਦੇ ਟੋਲਮੀ ਰੋਡ ਦੇ ਨਜ਼ਦੀਕ ਨੰਬਰ ਤਿੰਨ, ਜਸਟ ਬਿਫੋਰ ਤਿੰਨ ਏ ਐਮ, ਤੜਕੇ ਦੇ ਤਿੰਨ ਵਜੇ ਤੋਂ ਪਹਿਲਾਂ ਥੋੜ੍ਹਾ ਜਿਹਾ ਇਹ ਗੋਲੀਆਂ ਚੱਲੀਆਂ ਨੇ ਤੇ ਉੱਥੇ ਪੁਲਿਸ ਪਹੁੰਚੀ। ਐਬਸਫੋਰਡ ਪੁਲਿਸ ਡਿਪਾਰਟਮੈਂਟ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਯੈਸ, ਉੱਥੇ ਸ਼ੂਟਿੰਗ ਹੋਈ ਹੈ। ਕੋਈ ਵਿਅਕਤੀ ਜਿਹੜਾ ਉੱਥੇ ਵਿਕਟਮ ਦੇ ਤੌਰ 'ਤੇ ਜਾਂ ਕਿਸੇ ਦੇ ਗੋਲੀ ਨਹੀਂ ਲੱਗੀ, ਕੋਈ ਜ਼ਖਮੀ ਨਹੀਂ ਪਾਇਆ ਗਿਆ। ਪੁਲਿਸ ਨੇ ਦੱਸਿਆ ਕਿ ਮੋਟਿਵ ਵੀ ਹਾਲੇ ਅੰਡਰ ਇਨਵੈਸਟੀਗੇਸ਼ਨ, ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਮੋਟਿਵ ਇਸ ਦਾ Extortion ਹੈ ਜਾਂ ਕਿ ਜ਼ਾਤੀ ਦੁਸ਼ਮਣੀ ਜਾਂ ਕੋਈ ਗੈਂਗ ਦਾ ਰੌਲਾ ਹੈ, ਅਤੇ ਹਾਲੇ ਤੱਕ ਪੂਰੀ ਇਸ ਦੀ ਡੀਟੇਲ ਨਹੀਂ ਆਈ। ਸੋ ਹੋਰ ਜਿਹੜੀਆਂ ਖਬਰਾਂ ਆ ਰਹੀਆਂ ਨੇ, ਉਹ ਇੱਕ ਸਰਵੇਖਣ ਆਇਆ ਹੈ। ਸਰਵੇਖਣ ਦੇ ਵਿੱਚ ਪਤਾ ਲੱਗਾ ਕਿ ਇਮੀਗ੍ਰੇਸ਼ਨ ਦੇ ਬਹੁਤ ਸਾਰੇ ਲੋਕ ਖਿਲਾਫ ਹੋ ਰਹੇ ਨੇ। ਜਿਉਂ-ਜਿਉਂ ਹੀ ਇਮੀਗ੍ਰੈਂਟਸ ਦੇ ਕਿੱਸੇ ਬਾਹਰ ਆ ਰਹੇ ਨੇ, ਤਿਉਂ-ਤਿਉਂ ਹੀ ਇਸ ਦੇ ਸਬੰਧ ਵਿੱਚ ਹੋਰ ਜ਼ਿਆਦਾ ਲੋਕ ਜਿਹੜੇ ਨੇ ਇਹਨਾਂ ਦੇ ਖਿਲਾਫ ਹੋ ਰਹੇ ਹਨ। ਬਾਕੀ ਜਿਹੜੀ ਹਾਕੀ ਦੇ ਤਿੰਨ ਜਿਹੜੇ ਜਵਾਨ ਹੋ ਰਹੇ ਮੁੰਡੇ ਮਾਰੇ ਗਏ ਹਨ, ਇਸ ਦੇ ਸਬੰਧ ਦੇ ਵਿੱਚ ਇਹ ਬਹੁਤ ਵੱਡੀ ਖਬਰ ਹੈ। ਦਰਅਸਲ ਕੱਲ੍ਹ ਤੋਂ ਹੀ ਅਸੀਂ ਲਗਾਤਾਰ ਇਹ ਖਬਰਾਂ ਦੇ ਰਹੇ ਹਾਂ। ਇਸ ਦੇ ਵਿੱਚ ਤਿੰਨ ਮੁੰਡੇ ਨੇ ਜਿਹੜੇ ਉੱਨੀ ਸਾਲ ਦਾ ਇੱਕ, ਇੱਕੀ ਸਾਲ ਦਾ, ਦੋ ਉੱਨੀ ਸਾਲ ਦੇ, ਇੱਕ ਇੱਕੀ ਸਾਲ ਦਾ। ਇਹ ਮਸਟੈਂਗ ਦੇ ਜਿਹੜੀ ਇੱਕ ਹਾਕੀ ਦੀ ਟੀਮ ਹੈ, ਉਸ ਦੇ ਖਿਡਾਰੀ ਸਨ। ਡਰਾਈਵਰ ਦੀ ਜਿਹੜੀ ਉਮਰ ਹੈ, ਟਰੱਕ ਦਾ ਡਰਾਈਵਰ ਸੀ ਜਿਹਨੇ ਗ੍ਰੈਵਲ ਰੱਖੀ ਸੀ, ਉਸ ਦੇ ਨਾਲ ਇਹਨਾਂ ਦੀ ਛੋਟੀ ਕਾਰ ਦਾ ਐਕਸੀਡੈਂਟ ਹੋਇਆ ਔਰ ਤਿੰਨੇ ਮੁੰਡੇ ਪੂਰੇ ਹੋ ਗਏ। ਇਸ ਦੇ ਨਾਲ ਹਾਕੀ ਕਮਿਊਨਿਟੀ 'ਚ ਸਮੁੱਚੇ ਤੌਰ 'ਤੇ ਸਾਰੇ ਮੁਲਕ ਦੇ ਵਿੱਚ ਸਦਮਾ, ਜਿਹੜਾ ਗਰੀਫ ਹੈ, ਉਹ ਫੈਲਿਆ ਹੋਇਆ ਹੈ ਅਤੇ ਇਸ ਸੋਗੀ ਘਟਨਾ ਦੇ ਮੁਤੱਲਕ ਹਮਦਰਦੀ ਪ੍ਰਗਟ ਕੀਤੀ ਪ੍ਰਧਾਨ ਮੰਤਰੀ ਕਾਰਨੀ ਨੇ ਔਰ ਅਲਬਰਟਾ ਦੀ ਜਿਹੜੇ ਪ੍ਰੀਮੀਅਰ ਨੇ। ਗੱਲ ਕੀ ਵੱਖ-ਵੱਖ ਸੰਸਥਾਵਾਂ, ਹਾਕੀ ਪੇਰੈਂਟਸ ਜਿੰਨੇ ਵੀ ਨੇ, ਸਾਰੇ ਮਸੋਸੇ ਗਏ ਹਨ। ਇਹ ਇੱਕ ਬਹੁਤ ਜਿਹੜੀ ਘਟਨਾ ਹੈ, ਦਰਦਨਾਕ ਘਟਨਾ ਵਾਪਰੀ ਹੈ ਤੇ ਇਸ ਘਟਨਾ ਦੇ ਸਬੰਧ ਦੇ ਵਿੱਚ ਮੈਂ ਤੁਹਾਨੂੰ ਹੋਰ ਦੱਸ ਦਿਆਂ ਕਿ ਜਿਹੜਾ ਟਰੱਕ ਦਾ ਡਰਾਈਵਰ ਹੈ, ਉਸ ਦੀ ਉਮਰ ਚਾਲੀ ਸਾਲ ਦੱਸੀ ਗਈ ਹੈ। ਹਾਲੇ ਤੱਕ ਉਸ ਦੀ ਸ਼ਨਾਖਤ ਨਹੀਂ ਪੂਰੀ ਦੱਸੀ ਗਈ, ਲੇਕਿਨ ਉਸ ਦੇ ਕੋਈ ਸੱਟਾਂ ਨਹੀਂ ਲੱਗੀਆਂ, ਮਾਈਨਰ ਇੰਜਰੀਜ਼ ਹੋਈਆਂ ਨੇ। ਵੱਡਾ ਟਰੈਕਟਰ ਟ੍ਰੇਲਰ ਸੀ। ਤੁਹਾਨੂੰ ਪਤਾ ਹੈ ਕਿ ਪਹਿਲਾਂ ਵੀ ਇਸ ਤਰ੍ਹਾਂ ਦੀ ਇੱਕ ਟ੍ਰੈਜਡੀ ਵਾਪਰ ਚੁੱਕੀ ਹੈ। ਸੋ ਇਹ ਜਿਹੜੇ ਤਿੰਨ ਪਲੇਅਰ ਨੇ, ਇਹਨਾਂ ਦੇ ਵਿੱਚ ਦੋ ਕੈਮਲੂਪਸ ਦੇ ਸਨ ਤੇ ਇੱਕ ਜਿਹੜਾ ਸੀ ਉਹ ਅਮਰੀਕਨ ਪਲੇਅਰ ਦੱਸਿਆ ਗਿਆ ਹੈ, ਜਿਹੜਾ ਇੱਥੇ ਖੇਡਣ ਆਇਆ ਹੋਇਆ ਸੀ।
ਸੋ ਇਸ ਘਟਨਾ ਨੇ ਹਿਲਾ ਕੇ ਰੱਖ ਦਿੱਤਾ ਇੱਕ ਦਫਾ ਸਾਰੀ ਹਾਕੀ ਕਮਿਊਨਿਟੀ ਨੇ ਨਹੀਂ, ਸਗੋਂ ਸਾਰੇ ਦੇਸ਼ ਦੇ ਵਿੱਚ ਹੀ ਇਸ ਦੇ ਉੱਤੇ ਬਹੁਤ ਅਫਸੋਸ ਮਨਾਇਆ ਜਾ ਰਿਹਾ ਹੈ। ਇਸ ਦੇ ਵਿੱਚੋਂ ਕਈ ਸਬਕ ਸਿੱਖਣ ਵਾਲੇ ਨੇ। ਹੁਣ ਇਹ ਤਾਂ ਬਾਅਦ 'ਚ ਪਤਾ ਲੱਗੇਗਾ, ਹਾਲੇ ਤਫਤੀਸ਼ ਜਿਹੜੀ ਮੁੱਢਲੀ ਤਫਤੀਸ਼ ਚੱਲ ਰਹੀ ਹੈ ਕਿ ਟਰੱਕ ਡਰਾਈਵਰ ਜਿਹੜਾ ਸੀ ਉਹ ਕਿੱਧਰੋਂ ਕਿੱਧਰ ਨੂੰ ਜਾ ਰਿਹਾ ਸੀ, ਜਿਹੜੀ ਨਿੱਕੀ ਕਾਰ ਸੀ ਜਿਹਦੇ ਵਿੱਚ ਇਹ ਤਿੰਨੇ ਹੀ ਮੁੰਡੇ ਟਰੈਵਲ ਕਰ ਰਹੇ ਸਨ, ਉਹਨਾਂ ਮੁੰਡਿਆਂ ਦੀਆਂ ਵੀ ਪਹਿਲੀਆਂ ਤਸਵੀਰਾਂ ਬਹੁਤ ਛਪੀਆਂ ਨੇ। ਇਸ ਸੰਬੰਧ ਦੇ ਵਿੱਚ ਹਾਲੇ ਹੋਰ ਜਾਣਕਾਰੀ ਆਉਣੀ ਬਾਕੀ ਹੈ। ਬਾਕੀ ਤੁਹਾਨੂੰ ਮੈਂ ਦੱਸਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਜਿਹੜੇ ਮੁੰਡੇ ਗ੍ਰਿਫਤਾਰ ਕੀਤੇ ਸਨ, ਤਿੰਨ ਮੁੰਡੇ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਸਾਊਥ ਸਰੀ ਕ੍ਰੈਸੈਂਟ ਰੋਡ ਦੇ ਉੱਤੇ ਹੋਈ ਸ਼ੂਟਿੰਗ ਤੋਂ ਬਾਅਦ, ਜਿਨ੍ਹਾਂ ਦੀਆਂ ਤਸਵੀਰਾਂ ਛਾਪੀਆਂ ਗਈਆਂ ਹਨ, ਇਹਨਾਂ ਦੇ ਵਿੱਚੋਂ ਇੱਕ ਮੁੰਡੇ ਦੀ ਤਸਵੀਰ ਜਿਹੜੀ ਕਿ ਪਹਿਲਾਂ ਵੀ ਉਹ ਕਿਸੇ ਟਰੈਵਲ ਏਜੰਟ ਦੀ ਮਸ਼ਹੂਰੀ ਕਰਦਾ ਹੈ, ਉਹ ਕਾਫੀ ਸੋਸ਼ਲ ਮੀਡੀਆ 'ਤੇ ਘੁੰਮ ਰਹੀ ਹੈ। ਇੱਕ ਵਿਜ਼ਟਰ ਦੇ ਤੌਰ 'ਤੇ ਉਹ ਆਇਆ ਸੀ। ਇਹ ਤਿੰਨੇ ਮੁੰਡੇ ਪੁਲਿਸ ਨੇ ਦੱਸਿਆ ਕਿ ਜਿਹੜੇ ਨੇ ਦੂਸਰੇ ਕਿਸੇ ਹੋਰ ਮੁਲਕ ਦੇ ਰਹਿਣ ਵਾਲੇ ਹਨ। ਪੁਲਿਸ ਨੇ ਨਹੀਂ ਦੱਸਿਆ, ਉਹ ਕੈਨੇਡੀਅਨ ਨਹੀਂ ਹਨ। ਅਤੇ ਤਿੰਨੇ ਹੀ ਜਿਹੜੇ ਮੁੰਡੇ ਨੇ ਇਹ ਸਿੱਖ ਨਾਵਾਂ ਦੇ ਮੁੰਡੇ ਹਨ। ਉਹਨਾਂ ਦੇ ਨਿਸ਼ਾਨ ਵੀ ਪਏ ਹੋਏ ਨੇ ਕਿ ਇਹ ਗ੍ਰਿਫਤਾਰੀ ਦੇ ਸਮੇਂ ਅੱਖਾਂ ਤੇ ਮੂੰਹ ਤੇ ਸਟਰਗਲ ਦੇ ਦੌਰਾਨ ਪਏ ਨੇ, ਕਿਉਂਕਿ ਜਦੋਂ ਉਹਨਾਂ ਨੂੰ ਫੜਿਆ ਗਿਆ ਤਾਂ ਉਹ ਕਾਰ ਛੱਡ ਕੇ ਭੱਜ ਗਏ ਸਨ। ਭੱਜੇ ਜਾਂਦੇ ਜਿਹੜੇ ਸੀ ਕੁੱਤੇ ਛੱਡ ਕੇ ਉਹਨਾਂ ਨੂੰ ਫੜਿਆ ਗਿਆ ਹੈ, ਜਿਹਦੇ ਵਿੱਚ ਡੈਲਟਾ ਪੁਲਿਸ ਵੀ ਸ਼ਾਮਲ ਹੋਈ ਹੈ। ਲੇਕਿਨ ਇਹਨਾਂ ਤਿੰਨਾਂ ਨੂੰ ਚਾਰਜ ਸ਼ੀਟ ਕਰ ਦਿੱਤਾ ਗਿਆ ਹੈ ਔਰ ਗਨ ਡਿਸਚਾਰਜ ਕਰਨ ਦੇ ਮਾਮਲੇ ਦੇ ਵਿੱਚ ਚਾਰਜ ਸ਼ੀਟ ਕੀਤਾ ਗਿਆ। ਹਾਲੇ ਹੋਰ ਚਾਰਜਸ ਲਾਏ ਜਾ ਸਕਦੇ ਹਨ। ਕੱਲ੍ਹ ਸਵੇਰੇ ਇਸੇ ਪ੍ਰੋਗਰਾਮ ਦੇ ਵਿੱਚ ਜਦੋਂ ਮੈਂ ਅਟਾਰਨੀ ਜਨਰਲ ਜੀ ਨਾਲ ਗੱਲਬਾਤ ਕਰ ਰਿਹਾ ਸਾਂ, ਨਿੱਕੀ ਸ਼ਰਮਾ ਜੀ ਨਾਲ, ਅਸੀਂ ਇਹੀ ਗੱਲ ਡਿਸਕਸ ਕਰ ਰਹੇ ਸੀ ਕਿ ਜੇ ਇਹਨਾਂ ਨੂੰ ਵੀ ਤੁਸੀਂ ਹੁਣ ਛੱਡ ਦਿੱਤਾ, ਕੋਈ ਚਾਰਜ ਫਰੇਮ ਨਾ ਕੀਤੇ, ਉਹ ਇਸ ਗੱਲ ਦਾ ਜ਼ਿਕਰ ਕਰ ਰਹੇ ਸਨ ਕਿ ਕਈ ਵਾਰੀ ਸਬੂਤ ਪੱਕੇ ਨਹੀਂ ਹੁੰਦੇ, ਕੇਸ ਕਮਜ਼ੋਰ ਹੁੰਦਾ ਹੈ, ਫਿਰ ਅਸੀਂ ਚਾਰਜਸ ਨਹੀਂ ਲਾਉਂਦੇ। ਅਤੇ ਮੈਂ ਉਹਨਾਂ ਨੂੰ ਬੇਨਤੀ ਕਰ ਰਿਹਾ ਸਾਂ ਕਿ ਕੇਸ ਕਮਜ਼ੋਰ ਹੈ ਜਾਂ ਨਹੀਂ ਹੈ, ਇਹ ਮਾਨਯੋਗ ਜੱਜ ਨੂੰ ਵੇਖਣ ਦਿਓ। ਪੁਲਿਸ ਜੇ ਅਲਬਰਟਾ ਦੀ ਅਤੇ ਅੰਟੈਰੀਓ ਦੀ ਲਾ ਸਕਦੀ ਹੈ ਤਾਂ ਫਿਰ ਤੁਸੀਂ ਕਿਉਂ ਨਹੀਂ ਇਹਨਾਂ 'ਤੇ ਚਾਰਜਸ ਫਰੇਮ ਕਰਨ ਦੀ ਪੁਲਿਸ ਨੂੰ ਆਗਿਆ ਦੇ ਸਕਦੇ? ਪ੍ਰਤੀਤ ਹੁੰਦਾ ਕਿ ਗੱਲ ਕਿਸੇ ਵਾਢੇ ਬੈਠ ਰਹੀ ਹੈ ਅਤੇ ਉਹਨਾਂ ਨੂੰ ਚਾਰਜ ਸ਼ੀਟ ਕਰ ਦਿੱਤਾ ਗਿਆ ਹੈ। ਦੋ ਮੁੰਡੇ ਜਿਹੜੇ ਪਹਿਲਾਂ ਫੜੇ ਗਏ ਸੀ ਉਹਨਾਂ ਨੂੰ ਵੀ ਚਾਰਜ ਸ਼ੀਟ ਕੀਤਾ ਗਿਆ। ਇਹ ਪੰਜ ਦੇ ਪੰਜ ਵਿਅਕਤੀ ਹੁਣ ਸਰੀ ਦੀ ਪੁਲਿਸ ਨੇ ਚਾਰਜ ਕਰ ਦਿੱਤੇ ਨੇ ਅਤੇ ਦੇਖਦੇ ਹਾਂ ਕਿ ਅੱਗੇ ਅਦਾਲਤ ਦੇ ਵਿੱਚ ਇਸ ਦਾ ਕੀ ਬਣਦਾ ਹੈ। ਇਹ ਜਿਹੜੇ ਤਿੰਨ ਮੁੰਡੇ ਫੜੇ ਨੇ ਹਾਲੇ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ।
ਇਹਨਾਂ ਦਾ ਰਿਮਾਂਡ ਲੈ ਲਿਆ ਗਿਆ ਹੈ। ਪੁੱਛਗਿੱਛ ਤੇ ਤਫਤੀਸ਼ ਤੋਂ ਬਾਅਦ ਹਲੇ ਹੋਰ ਚਾਰਜਸ ਲੱਗਣ ਦੀ ਸੰਭਾਵਨਾ ਪ੍ਰਤੀਤ ਹੋ ਰਹੀ ਹੈ।